ਲਾ ਕੇ ਦਸਤਾਰਾਂ ਸਿਰ ਟੋਪੀਆਂ ਪਵਾਵੋ ਨਾ। ਢੋਲ ਕੇ ਪੁੱਤ ਦਸ਼ਮੇਸ਼ ਦੇ ਤੁਹਾਨੂੰ ਖੂਨੀਓ ਸ਼ਹੀਦਾਂ ਦਾ ਵੰਗਾਰਦਾ। ਸਾਂਭ ਲਵੋ ਵੀਰੋ ਸਰਦਾਰੀਆਂ, ਵਾਸਤਾ ਅਜੀਤ ਤੇ ਜੁਝਾਰ ਦਾ। ਗੜ੍ਹੀ ਚਮਕੌਰ ਯਾਦ ਰੱਖਿਓ, ਸਾਕਾ ਭੁੱਲ ਜਾਇਓ ਨਾ ਦੀਵਾਰ ਦਾ। ਤੁਸੀਂ ਸਾਕਾ ਭੁੱਲ ਜਾਇਓ ਨਾ ਦੀਵਾਰ ਦਾ। ਹੋ ਸਾਂਭੋ ਦਸਤਾਰ ਨਾਲੇ ਸਾਂਭੋ ਕਿਰਦਾਰ ਵੇ, ਸਜੋ ਸਿੰਘ ਸੂਰੇ ਤੁਸੀਂ ਪੰਜ ਕੱਕੇ ਧਾਰ ਵੇ। ਸਾਂਭੋ ਦਸਤਾਰ ਨਾਲੇ ਸਾਂਭੋ ਕਿਰਦਾਰ ਵੇ, ਸਜੋ ਸਿੰਘ ਸੂਰੇ ਤੁਸੀਂ ਪੰਜ ਕੱਕੇ ਧਾਰ ਵੇ। ਮਨ ਮੁਖਾਂ ਨਾਲੋਂ ਨਾਤੇ ਤੋੜ ਕੇ ਹਿੱਸਾ ਬਣੋ ਖਾਲਸੇ ਦੇ ਪਰਿਵਾਰ ਦਾ। ਸਾਂਭ ਲਵੋ ਵੀਰੋ ਸਰਦਾਰੀਆਂ, ਵਾਸਤਾ ਅਜੀਤ ਤੇ ਜੁਝਾਰ ਦਾ। ਗੜ੍ਹੀ ਚਮਕੌਰ ਯਾਦ ਰੱਖਿਓ, ਸਾਕਾ ਭੁੱਲ ਜਾਇਓ ਨਾ ਦੀਵਾਰ ਦਾ। ਤੁਸੀਂ ਸਾਕਾ ਭੁੱਲ ਜਾਇਓ ਨਾ ਦੀਵਾਰ ਦਾ। ਹੋ।
ਬੱਚੀ ਨੇ ਲਾਈਨ ਪੜ੍ਹੀ ਹੈ, ਸਾਂਭੋ ਦਸਤਾਰ ਨਾਲੇ ਸਾਂਭੋ ਕਿਰਦਾਰ ਨੂੰ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹਾਂ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇੱਕ ਸ਼ਾਇਰ ਦਾ ਕਥਨ ਹੈ, ਉਹ ਕਹਿੰਦਾ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਕੋ ਵੀ ਮਾਨੋ। ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਭਾਗ ਸਿੰਘ ਜੀ, ਉਹਨਾਂ ਨੂੰ ਐਵੇਂ ਨਹੀਂ ਯਾਦ ਕੀਤਾ ਜਾਂਦਾ, ਉਹਨਾਂ ਦੇ ਐਵੇਂ ਜੋੜ ਮੇਲੇ ਨਹੀਂ ਲੱਗਦੇ, ਉਹਨਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਬੋਲਦੀਆਂ ਨੇ। ਆ ਜਿਹੜਾ ਦਰਬਾਰ ਬਣ ਗਿਆ, ਇਹ ਆਪਾਂ ਥੋੜ੍ਹਾ ਬਣਾ ਲਿਆ, ਗੁਰੂ ਦੀ ਕਿਰਪਾ, ਉਹਨਾਂ ਦੀ ਕੀਤੀ ਹੋਈ ਤਪੱਸਿਆ, ਉਹਨਾਂ ਦੀ ਕੀਤੀ ਹੋਈ ਮਿਹਨਤ। ਪਰ ਮੈਂ ਇੱਕ ਬੇਨਤੀ ਕਰਾਂਗਾ, ਤੁਹਾਨੂੰ ਵਾਸਤਾ ਹੈ, ਭੈਣਾਂ ਕਵਿਤਾ ਗਾ ਰਹੀਆਂ ਨੇ, ਵਾਸਤਾ ਅਜੀਤ ਤੇ ਜੁਝਾਰ ਦਾ, ਮੈਂ ਵੀ ਤੁਹਾਨੂੰ ਵਾਸਤਾ ਪਾਉਣਾ ਬਾਬਾ ਭਾਗ ਸਿੰਘ ਜੀ ਦਾ।
ਜਿਨ੍ਹਾਂ ਦੇ ਅਸੀਂ ਦਿਨ ਮਨਾ ਰਹੇ ਹਾਂ, ਤੁਸੀਂ ਪ੍ਰਣ ਕਰੋ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਨਾ, ਉਹ ਕਿਰਪਾ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੂ ਬਣ ਜਾਓ। ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਦੋ ਹਜ਼ਾਰ ਸਤਾਈ ਆਉਣ ਵਾਲਾ ਹੈ, ਬਹੁਤ ਭਿਆਨਕ ਆਉਣ ਵਾਲਾ ਹੈ। ਇਹ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਸਾਂਭੋ ਦਸਤਾਰ, ਨਾਲੇ ਸਾਂਭੋ ਕਿਰਦਾਰ ਓਏ, ਸਜੋ ਸਿੰਘ ਸੂਰੇ। ਹਾਂ ਭੈਣੋ, ਮੈਂ ਇੱਕ ਬੇਨਤੀ ਕਰਦਾ, ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿ ਕੇ ਬੇਨਤੀ ਕਰਦਾ, ਪਰਸੋਂ ਨੂੰ ਖੰਡੇ ਬਾਟੇ ਦੀ ਪਹੁਲ ਤਿਆਰ ਹੋਣੀ ਹੈ। ਜਿਨ੍ਹਾਂ ਵੀਰਾਂ ਨੇ ਹੁਣ ਮਨ ਬਣਾਇਆ, ਉਹ ਕਿਰਪਾ ਕਰੋ ਹੱਥ ਖੜੇ ਕਰਕੇ ਜਕਾਰਾ ਛੱਡੋ। ਮੈਂ ਜਕਾਰਾ ਛੱਡਦਾ, ਤੁਸੀਂ ਹੱਥ ਖੜੇ ਕਰਨੇ ਨੇ। ਤੁਹਾਨੂੰ ਵਾਸਤਾ ਹੈ ਬਾਬਾ ਭਾਗ ਸਿੰਘ ਜੀ ਦਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ। ਮੈਂ ਜਕਾਰੇ ਛੱਡਾਂਗਾ, ਤੁਸੀਂ ਹੱਥ ਖੜੇ ਕਰਕੇ ਜਕਾਰੇ ਦਾ ਜਵਾਬ ਦਿਓ, ਨਾਲੇ ਪ੍ਰਣ ਕਰੋ ਵੀ ਅਸੀਂ ਵਾਕਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਾਂਗੇ। ਬੋਲੇ ਸੋ ਨਿਹਾਲ। ਭੈਣੋ, ਤੁਹਾਨੂੰ ਵਾਸਤਾ ਹੈ, ਸਾਡੇ ਬੱਚਿਆਂ ਨੂੰ ਸੰਭਾਲ, ਪਤਾ ਲੱਗਦਾ ਕੌਣ ਹੈ। ਪਿੱਛੇ ਲਿਖਾਇਆ ਹੁੰਦਾ ਪੁੱਤ ਸਰਦਾਰਾਂ ਦੇ, ਔਰ ਜਦੋਂ ਵਿੱਚੋਂ ਨਿਕਲਦਾ ਉਹ ਐਂ ਲੱਗਦਾ ਪੁੱਤ ਭਈਆਂ ਦੇ। ਗੁੱਸਾ ਨਾ ਮਨਾਇਓ ਮੇਰੀ ਗੱਲ ਦਾ, ਭਾਵੇਂ ਮੈਨੂੰ ਘੇਰ ਲਿਓ, ਕੋਈ ਪਰਵਾਹ ਨਹੀਂ। ਮੈਂ ਤੇ ਇਕੱਲੇ ਹੀ ਐ, ਨਾ ਮੇਰੇ ਕੋਈ ਅੱਗੇ ਹੈ, ਨਾ ਕੋਈ ਮੇਰੇ ਪਿੱਛੇ ਹੈ। ਮੇਰਾ ਇੱਕੋ ਹੀ ਪੁੱਤਰ ਸੀ, ਉਹ ਦੁਨੀਆ ਤੋਂ ਚਲਿਆ ਗਿਆ। ਹੁਣ ਮੇਰਾ ਕੁਝ ਨਹੀਂ ਹੈ, ਹੁਣ ਤੇ ਤੁਰਦੀ ਫਿਰਦੀ ਲਾਸ਼ ਹੈ, ਟਾਈਮ ਟਪਾਉਣੇ ਹੈ। ਪਰ ਮੇਰੀ ਬੇਨਤੀ ਹੈ, ਗੁਰੂ ਵਾਲੇ ਬਣ ਜਾਓ। ਖੰਡੇ ਬਾਟੇ ਦੀ ਪਹੁਲ ਜਿਨ੍ਹਾਂ ਨੇ ਨਹੀਂ ਛਕੀ ਨਾ, ਉਹ ਕਿਰਪਾ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਿਓ। ਸਤਿਗੁਰਾਂ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਆਵਾਜ਼ ਮਾਰੀ ਸੀ। ਪਤਾ ਕੌਣ ਆਇਆ ਸੀ ਪਹਿਲਾਂ? ਸਤਿਗੁਰਾਂ ਨੇ ਆਵਾਜ਼ ਮਾਰੀ, ਇੱਕ ਸਿੱਖ ਆਇਆ, ਸਤਿਗੁਰਾਂ ਦੇ ਸਾਹਮਣੇ ਆਇਆ। ਸਤਿਗੁਰਾਂ ਨੇ ਪੁੱਛਿਆ, ਸਿੱਖਾ ਤੇਰਾ ਨਾਂ ਕੀ ਹੈ? ਉਹ ਕਹਿੰਦਾ, ਮਹਾਰਾਜ ਮੇਰਾ ਨਾਂ ਦਇਆ ਰਾਮ। ਕਿੱਥੋਂ ਆਇਆ? ਕਹਿੰਦਾ, ਮਹਾਰਾਜ ਮੈਂ ਲਾਹੌਰ ਤੋਂ ਆਇਆ। ਕਹਿੰਦੇ, ਕਮਾਲ ਹੈ, ਇਹ ਤਾਂ ਜਮੀ ਕਮਾਲ ਹੋ ਗਈ। ਅੱਜ ਉਸ ਲਾਹੌਰ ਤੋਂ ਦਇਆ ਚੱਲ ਕੇ ਆਈ ਹੈ, ਜਿਹੜੇ ਲਾਹੌਰ ਦੇ ਅੰਦਰ ਸ਼ਾਂਤੀ ਦੇ ਪੁੰਜ, ਪਿਆਰ ਦੇ ਮੁਜੱਸਮੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕੀਤਾ ਹੋਵੇ, ਅੱਜ ਉੱਥੋਂ ਦਇਆ ਚੱਲ ਕੇ ਆਈ ਹੈ। ਕਹਿੰਦਾ, ਹਾਂ ਮਹਾਰਾਜ, ਲਾਹੌਰ ਸ਼ਹਿਰ ਚੋਂ ਦਇਆ ਚੱਲ ਆਪ ਆਈ, ਕਲਗੀਧਰ ਦੇ ਸਜੇ ਦਰਬਾਰ ਅੰਦਰ ਤਨ ਮਨ ਤੁਸਾਂ ਦੀ ਭੇਟ ਹੈ ਮੈਂ ਕੀਤਾ, ਦਾਤਾ ਭਿੱਜ ਕੇ ਤੇਰੇ ਪਿਆਰ ਅੰਦਰ। ਹੁਣ ਤੁਸੀਂ ਵੀ ਕਿਰਪਾ ਕਰੋ, ਤੁਹਾਨੂੰ ਵਾਸਤਾ ਪਾਇਆ।
ਸਾਨੂੰ ਮਾਇਆ ਨਾ ਦਿਓ, ਸਾਨੂੰ ਕੁਝ ਨਾ ਕੁਝ ਤੇ ਕਿਰਪਾ ਕਰੋ ਨਾ। ਅਸੀਂ ਗਲ ਵਿੱਚ ਪੱਲਾ ਪਾ ਕੇ ਤੁਹਾਨੂੰ ਬੇਨਤੀ ਕਰਦੇ ਆਂ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਕਿਰਪਾ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਭਾਈ ਦਇਆ ਰਾਮ ਆਇਆ, ਸਤਿਗੁਰਾਂ ਨੇ ਡੋਲੇ ਤੋਂ ਪਕੜਿਆ, ਤੰਬੂ ਅੰਦਰ ਲਗਾਏ, ਸੀਸ ਧੜ ਦੇ ਨਾਲੋਂ ਵੱਖ ਹੋਇਆ। ਦੂਸਰੀ ਆਵਾਜ਼ ਮਾਰੀ, ਜਦੋਂ ਦੂਸਰੀ ਆਵਾਜ਼ ਮਾਰੀ ਇੱਕ ਸਿੱਖ ਆਇਆ। ਸਤਿਗੁਰਾਂ ਨੇ ਪੁੱਛਿਆ, ਭਾਈ ਤੂੰ ਕਿੱਥੋਂ ਆਇਆ, ਤੇਰਾ ਨਾਂ ਕੀ ਹੈ? ਕਹਿੰਦਾ, ਮਹਾਰਾਜ ਮੇਰਾ ਨਾਂ ਹੈ ਧਰਮ ਚੰਦ। ਕਿੱਥੋਂ ਆਇਆ? ਕਹਿੰਦਾ, ਮਹਾਰਾਜ ਹਸਤਨਾਪੁਰ ਦਿੱਲੀ ਦੇ ਰਹਿਣ ਵਾਲਾ ਹੈ। ਕਹਿੰਦੇ ਇਹ ਵੀ ਕਮਾਲ ਦੀ ਗੱਲ ਹੈ, ਅੱਜ ਉਸ ਦਿੱਲੀ ਤੋਂ ਧਰਮ ਚੱਲ ਕੇ ਆਇਆ ਜਿਸ ਦਿੱਲੀ ਦੇ ਅੰਦਰ ਮੇਰੇ ਗੁਰਦੇਵ ਪਿਤਾ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਧੜ ਦੇ ਨਾਲੋਂ ਵੱਖ ਹੋਇਆ ਹੋਵੇ, ਜਿਸ ਦਿੱਲੀ ਦੇ ਅੰਦਰ ਨਾਲ ਦੇ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੋਵੇ, ਅੱਜ ਉਸ ਦਿੱਲੀ ਤੋਂ ਧਰਮ ਚੱਲ ਕੇ ਆਇਆ। ਪਹਿਲਾਂ ਦਇਆ ਆਈ, ਕਿਉਂਕਿ ਜਿਹੜੇ ਮਨੁੱਖ ਦੇ ਅੰਦਰ ਦਇਆ ਨਹੀਂ ਨਾ, ਉਹਦਾ ਕੋਈ ਧਰਮ ਨਹੀਂ। ਭਾਵੇਂ ਮੈਂ ਕਿਰਪਾਨ ਪਾਈ ਫਿਰਦਾ, ਜੇ ਦਇਆ ਨਹੀਂ ਕਿ ਧਰਮ ਕੋਈ ਧਰਮ ਨਹੀਂ। ਇਹ ਗੱਲ ਮੈਂ ਨਹੀਂ ਕਹਿੰਦਾ, ਮੇਰਾ ਬਾਪੂ ਕਹਿੰਦਾ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ, ਸਤਿਗੁਰੂ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ। ਇਹਦਾ ਮਤਲਬ ਦਇਆ ਮਾਂ ਹੈ। ਪਹਿਲਾਂ ਮਾਂ ਆਈ ਹੈ ਨਾ, ਫਿਰ ਬੱਚਾ ਹੋਇਆ। ਪਹਿਲਾਂ ਦਇਆ ਆਈ। ਜਿਹੜੇ ਮਨੁੱਖ ਦੇ ਅੰਦਰ ਦਇਆ, ਉਹਦਾ ਧਰਮ ਵੀ ਕਾਇਮ ਹੈ। ਜਿਹਦੇ ਅੰਦਰ ਦਇਆ ਨਹੀਂ, ਉਹਦਾ ਧਰਮ ਵੀ ਕਾਇਮ ਨਹੀਂ। ਤੀਸਰੀ ਆਵਾਜ਼ ਮਾਰੀ, ਫਿਰ ਹਿੰਮਤ ਆਈ। ਜਦੋਂ ਦਇਆ ਆ ਗਈ ਨਾ, ਫਿਰ ਧਰਮ ਵੀ ਆ ਜਾਵੇਗਾ। ਜਦੋਂ ਧਰਮ ਆ ਗਿਆ, ਫਿਰ ਹਿੰਮਤ ਵੀ ਆ ਗਈ। ਜਦੋਂ ਹਿੰਮਤ ਆ ਗਈ, ਫਿਰ ਕੀ ਹੋਇਆ? ਮੋਹਕਮ ਚੰਦ ਆ ਗਿਆ, ਫਿਰ ਸਾਹਿਬ ਚੰਦ ਆ ਗਏ, ਪੰਜ ਪਿਆਰੇ ਸਾਜੇ। ਸਾਨੂੰ ਕਿੱਡਾ ਵੱਡਾ ਮਾਣ ਗੁਰੂ ਨੇ ਦਿੱਤਾ ਹੈ। ਅਸੀਂ ਗੁਰੂ ਦੀਆਂ ਗੱਲਾਂ ਸਮਝਦੇ ਨਹੀਂ। ਸਤਿਗੁਰੂ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਾਵੇ ਗਹਿ ਬਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਆਓ, ਕਿਉਂਕਿ ਮੈਂ ਤੇ ਭੌਂਕਣੋਂ ਹਟਣਾ ਨਹੀਂ। ਮੈਂ ਕਵਿਤਾ ਸੁਣੋ, ਸਾਂਭ ਲਵੋ ਵੀਰੋ ਸਰਦਾਰੀਆਂ, ਵਾਸਤਾ ਅਜੀਤ ਤੇ ਜੁਝਾਰ ਦਾ।